ਗੁਰੂ ਸਾਹਿਬ ਜੀ ਆਹ ਚਾਹੀਦਾ, ਆਹ ਚਾਹੀਦਾ, ਆਹ ਚਾਹੀਦਾ। ਗੁਰੂ ਸਾਹਿਬ ਕਹਿੰਦੇ ਮੇਰੇ ਕੋਲ ਤਾਂ ਯਾਰ ਨਾਮ ਹੈਗਾ। ਨਾਮ ਮੀਨਜ਼ ਗਿਆਨ। ਨਾਮ ਦਾ ਅਰਥ ਨਿਯਮ ਵੀ ਹੁੰਦਾ ਹੈ, ਨਿਯਮ ਆਉਂਦਾ ਹੈ। ਜਿਵੇਂ ਕੋਈ ਇਹ ਕਹਿ ਦੇ ਨਾ ਕਿ ਪੰਜਾਹ ਬੰਦੇ ਆਉਣਗੇ ਘਰ ਵਿੱਚ ਕੀ ਬਣੇਗਾ, ਬੀਬੀ ਕਹਿੰਦੀ ਕੋਈ ਨਹੀਂ, ਹਲਵਾਈਆਂ ਦੀਆਂ ਦੁਕਾਨਾਂ ਤੋਂ ਅਸੀਂ ਜ਼ਰੂਰੀ ਥੋੜ੍ਹਾ ਵੀ ਅਸੀਂ ਬਾਹਰੋਂ ਹੀ ਰੈਸਟੋਰੈਂਟ ਤੋਂ ਖਾਣਾ ਮੰਗਾਉਣਾ। ਮੈਨੂੰ ਨਿਯਮ ਆਉਂਦਾ, ਮੈਂ ਪੰਜਾਹ ਬੰਦਿਆਂ ਦੀ ਰੋਟੀ ਬਣਾ ਲੈਣੀ, ਮੈਨੂੰ ਪਤਾ ਇੱਦਾਂ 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 ਬਣ ਜਾਣੀ, ਮੇਰੇ ਕੋਲੇ ਨਿਯਮ ਹੈਗਾ। ਨਿਯਮ, ਜੁਗਤ, ਮੈਥਡ, ਤਕਨੀਕ। ਹੁਣ ਕਈ ਬੰਦੇ ਸਰੀਰ ਕਰਕੇ ਭਾਰੇ ਹੋ ਜਾਣ, ਹੁਣ ਮੰਨ ਲਓ ਕਈ ਆਪਾਂ ਇੱਥੇ ਵੀ ਆ ਖਾ ਰਹੇ ਹਾਂ ਜੀ, ਵੇਟ ਨਾ ਵੱਧ ਜੇ, ਤੇ ਕੀ ਸੋਚਦੇ ਆ, ਕੋਈ ਗੱਲ ਨਹੀਂ ਮੈਨੂੰ ਆਉਂਦਾ, ਮੈਂ ਜਾ ਕੇ ਪੰਦਰਾਂ ਵੀਹਾਂ ਦਿਨਾਂ ਦੇ ਵਿੱਚ ਡਾਈਟ ਕਰਕੇ ਐਕਸਰਸਾਈਜ਼ ਕਰਕੇ ਇਹਨੂੰ ਠੀਕ ਕਰ ਲੈਣਾ, ਮੈਨੂੰ ਪਤਾ ਹੈ ਕਿਵੇਂ ਕਰਨਾ, ਮੇਰਾ ਐਕਸਪੀਰੀਅੰਸ ਹੈ, ਮੇਰਾ ਤਜਰਬਾ ਹੈ, ਇਹਨੂੰ ਕਿਵੇਂ ਠੀਕ ਕਰਨਾ, ਮੈਂ ਫੱਟ ਕਰ ਲੈਣਾ, ਮੈਨੂੰ ਕੋਈ ਔਖਾ ਨਹੀਂ, ਮੈਂ ਇਹਨੂੰ ਕਰ ਲੈਣਾ। ਹੁਣ ਇਸੇ ਤਰ੍ਹਾਂ ਜਿਹੜਾ ਸਭ ਤੋਂ ਜ਼ਰੂਰੀ ਤਕਨੀਕ ਸੀ, ਨਿਯਮ ਸੀ, ਬਈ ਮਨ ਕਿਵੇਂ ਕੰਮ ਕਰਦਾ ਮੈਨੂੰ ਪਤਾ ਹੈ, ਇਹਦੇ ਨਿਯਮ ਸਮਝ ਆ ਗਿਆ ਵੀ ਕੰਮ ਕਰਦਾ ਕਿਵੇਂ ਆ, ਤੇ ਇਹਨੂੰ ਠੀਕ ਕਰ ਲੈਣਾ ਆਪਾਂ। ਇਹ ਸੀ ਨਾਮ। ਉਹਨੂੰ ਨਿਯਮ ਨੂੰ ਜੋ ਜਿੱਦਾਂ ਉਹ ਠੀਕ ਹੁੰਦਾ ਹੈ, ਜੋ ਟੈਕਨੀਕ ਹੈ ਉਹਦੀ, ਉਹਨੂੰ ਵੀ ਨਾਮ ਹੀ ਕਿਹਾ। ਜਿਹੜਾ ਉਹ ਗਿਆਨ ਹੈ ਜਿਹੜਾ ਉਹਨੂੰ ਠੀਕ ਕਰਦਾ ਉਹਨੂੰ ਵੀ ਨਾਮ ਹੀ ਕਹਿੰਦੇ ਨੇ। ਸੋ ਸਾਡੇ ਕੋਲੇ ਨਾਮ ਹੈਗਾ। ਹੁਣ ਸਾਰੇ ਸਿੱਖ ਜਗਤ ਕੋਲ ਹੀ ਨਾਮ ਹੈ, ਨਾਮ ਜਪਦੇ ਹਾਂ ਅਸੀਂ, ਨਾਮ ਜਪਦੇ ਹਾਂ, ਅਸਲ 'ਚ ਨਿਯਮ ਜਾਣਦੇ ਹਾਂ, ਸਾਨੂੰ ਟੈਕਨੀਕ ਆਉਂਦੀ ਹੈ, ਸਾਨੂੰ ਸਮਝ ਹੈ, ਸਾਨੂੰ ਪਤਾ ਹੈ। ਬਸ ਜਿਹਦੇ ਕੋਲ ਨਹੀਂ ਉੱਥੇ ਫਿਰ ਡਿਮਾਂਡ ਹੋ ਰਹੀ ਵੀ ਮੈਨੂੰ ਨਿਯਮ ਸਮਝ ਆ ਜਾਏ ਨਾ ਤੇ ਨਾਨਕ ਨਾਮ ਮਿਲੈ ਤਾਂ ਜੀਵਾਂ, ਫਿਰ ਜ਼ਿੰਦਗੀ ਜਿਉਣ ਦਾ ਨਜ਼ਾਰਾ ਆਵੇ। ਤਨ ਮਨ ਥੀਵੈ ਹਰਿਆ, ਸਾਡਾ ਮਨ ਤਨ ਹਰਿਆ ਰਵੇ। ਇਹ ਸਮਝ ਆ ਜਾਏ ਨਾ ਕਿਤੇ, ਇਹ ਮੈਨੂੰ ਪਤਾ ਲੱਗ ਜੇ ਵੀ ਹਾਂ ਇੱਦਾਂ ਆਪਣੇ ਆਪ ਨੂੰ ਸੈੱਟ ਕੀਤਾ ਜਾ ਸਕਦਾ, ਤੇ ਬਸ ਨਜ਼ਾਰਾ ਹੀ ਆ ਗਿਆ। ਹੁਣ ਜਿਵੇਂ ਆਪਾਂ ਕਿੰਨੀ ਵਾਰੀ ਗੱਲ ਕੀਤੀ ਹੈ, ਲਾਈਫ ਸੈੱਟ ਕਰਨੀ ਹੈ, ਲਾਈਫ ਸੈੱਟ ਕਰਨੀ ਹੈ, ਲਾਈਫ ਸੈੱਟ ਕਰਨੀ ਹੈ। ਲਾਈਫ ਸੈੱਟ ਅਸਲ ਦੇ ਵਿੱਚ ਇੱਕੋ ਹੀ ਚੀਜ਼ ਨਾਲ ਹੁੰਦੀ ਹੈ, ਉਹ ਹੈ ਮਾਈਂਡ ਸੈੱਟ। ਨਹੀਂ ਤੇ ਲਾਈਫ ਸੈੱਟ ਦੀ ਡੈਫੀਨੇਸ਼ਨ ਕੀ ਹੈ, ਕਿੱਥੇ ਜਾ ਕੇ ਲਾਈਫ ਸੈੱਟ ਹੁੰਦੀ ਹੈ?
ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ, ਬਸ ਹੁਣ ਜੀ ਇੱਕ ਵਾਰੀ ਪਹੁੰਚ ਜਾਈਏ ਆਸਟ੍ਰੇਲੀਆ ਜਾਂ ਅਮਰੀਕਾ, ਬਸ ਫਿਰ ਲਾਈਫ ਸੈੱਟ ਹੈ, ਉੱਥੇ ਪਹੁੰਚ ਜਾਂਦਾ। ਹੁਣ ਬਸ ਇੱਕ ਵਾਰੀ ਪੀ ਆਰ ਆ ਜੇ ਫਿਰ ਲਾਈਫ ਸੈੱਟ ਹੈ। ਹੁਣ ਬਸ ਵਿਆਹ ਕਰਾ ਲਈਏ, ਕੁੜੀ ਚੰਗੀ ਮਿਲ ਜੇ ਜਾਂ ਮੁੰਡਾ ਚੰਗਾ ਮਿਲ ਜੇ, ਬਸ ਹੁਣ ਲਾਈਫ ਸੈੱਟ ਹੈ। ਹੁਣ ਬਸ ਜੀ ਇੱਕ ਬੱਚਾ ਆ ਜੇ ਘਰ 'ਚ ਫਿਰ ਲਾਈਫ ਸੈੱਟ ਹੈ। ਬੇਟੀ ਆ ਗਈ, ਨਹੀਂ ਇੱਕ ਮੁੰਡਾ ਵੀ ਆ ਜੇ, ਲਾਈਫ ਸੈੱਟ ਹੈ। ਉਹ ਲਾਈ ਉਹ ਬੱਚਾ ਦੋ ਹੋ ਗਏ ਹੁਣ ਤੇ ਹੁਣ ਘਰ ਵੀ ਆਪਣਾ ਖਰੀਦ ਲਈਏ ਨਾ, ਫਿਰ ਲਾਈਫ ਸੈੱਟ ਹੈ, ਉਹ ਵੀ ਹੋ ਗਿਆ। ਹੁਣ ਹੁਣ ਇਹਦੀਆਂ ਕਿਸ਼ਤਾਂ ਕਰਜ਼ਾ ਜਾਂ ਲੈ ਜੇ, ਬਸ ਫਿਰ ਲਾਈਫ ਸੈੱਟ ਹੈ। ਉਹ ਤੀਹ ਸਾਲ ਤੱਕ ਲਹਿੰਦਾ, ਉਹ ਬੜੀ ਲੰਮੀ ਚੱਲਦੀ ਹੈ ਕਿਸ਼ਤ। ਜਦੋਂ ਤੱਕ ਕਿਸ਼ਤਾਂ ਲਹਿੰਦੀਆਂ ਨੇ ਉਦੋਂ ਨੂੰ ਘਰ ਪੁਰਾਣਾ ਹੋ ਜਾਂਦਾ। ਫਿਰ ਪਰਿਵਾਰ 'ਚ ਗੱਲ ਚੱਲਦੀ ਵੀ ਘਰ ਵੱਡਾ ਚਾਹੀਦਾ ਤੇ ਛੋਟਾ ਹੈ, ਉਹਨੇ ਨੂੰ ਫਿਰ ਬੰਦਾ ਉੱਧਰ ਦੇ ਚੱਕਰ 'ਚ ਪੈ ਜਾਂਦਾ। ਇਹ ਕਰਦਾ ਕਰਦਾ ਹੀ ਮਰ ਜਾਂਦਾ। ਹੁਣ ਇੱਕ ਬੰਦਾ ਸਮਝਦਾਰ ਹੈ ਨਾ ਜਿਹੜਾ, ਉਹ ਕਹਿੰਦਾ ਜਿੱਥੇ ਮਾਈਂਡ ਸੈੱਟ ਉੱਥੇ ਹੀ ਲਾਈਫ ਸੈੱਟ। ਤੁਸੀਂ ਜੋ ਜਰਨੀ ਹੈ ਤੁਹਾਡੀ, ਉਹਨੂੰ ਇੰਜੋਏ ਕਰਨਾ ਸਿੱਖੋ। ਇੱਕ ਹੁੰਦਾ ਹੈ ਕਿ ਅਸੀਂ ਮੰਜ਼ਿਲ ਤੇ ਜਾਣਾ, ਸਕਸੈਸ, ਇੱਕ ਹੈ ਸਟਰਗਲ। ਸਕਸੈਸ ਪਾਉਣ ਲਈ ਸਟਰਗਲ ਹੁੰਦਾ, ਪਰ ਕੁਝ ਬੰਦੇ ਉਹ ਹੁੰਦੇ ਨੇ ਜਿਹੜੇ ਸਕਸੈਸ ਨੂੰ ਇੰਜੋਏ ਕਰਦੇ ਨੇ, ਪਰ ਉਹ ਸਟਰਗਲ ਨੂੰ ਵੀ ਪੂਰਾ ਇੰਜੋਏ ਕਰਦੇ ਨੇ। ਤੇ ਜਿਸ ਬੰਦੇ ਨੂੰ ਸਟਰਗਲ ਚੋਂ ਆਨੰਦ ਆਉਣ ਲੱਗਿਆ ਨਾ, ਉਹ ਸਕਸੈਸ ਮਿਲੇ ਚਾਹੇ ਨਾ ਮਿਲੇ, ਫਿਰ ਉਹ ਮਾਇਨੇ ਵੀ ਨਹੀਂ ਰੱਖਦੀ ਹੁੰਦੀ। ਮੰਨ ਲਓ ਕਿਸੇ ਬੰਦੇ ਨੇ, ਮੰਨ ਲਓ ਵੀ ਸਾਡੀ ਇੱਕ ਮੰਜ਼ਿਲ ਹੈ ਵੀ ਅਸੀਂ ਗੋਲਡ ਕੋਸਟ ਪਹੁੰਚਣਾ, ਸੋਹਣੀ ਥਾਂ, ਦਿਮਾਗ 'ਚ ਚੱਲ ਰਿਹਾ ਗੋਲਡ ਕੋਸਟ ਪਹੁੰਚਣਾ, ਰਾਹ 'ਚ ਲੜਦੇ ਜਾ ਰਹੇ ਹਾਂ, ਬੁਰਾ ਹਾਲ ਹੈ, ਨਿਆਣੇ ਰੋ ਰਹੇ ਨੇ, ਇੱਕ ਦੂਜੇ ਨਾਲ ਦਸ ਵਾਰੀ ਜੁੰਡਮ ਜੁੰਡੀ ਹੋ ਹਟੇ ਹਾਂ। ਬਾਰਾਂ ਪੰਦਰਾਂ ਘੰਟੇ 'ਚ ਬੰਦਾ ਪਹੁੰਚ ਜਾਂਦਾ ਹੋਣਾ ਮੇਰਾ ਖਿਆਲ, ਬ੍ਰਿਸਬਨ ਜਾਣਾ ਹੋਵੇ ਜੇ ਪੰਦਰਾਂ ਘੰਟੇ 'ਚ ਪਹੁੰਚ ਜੂ। ਤੇ ਹੁਣ ਗੋਲਡ ਕੋਸਟ ਜਾਂਦਿਆਂ ਵੀਹ ਵਾਰੀ ਲੜ ਪਿਆ, ਤੇ ਉੱਥੇ ਨੂੰ ਮੰਜ਼ਿਲ ਕਿਹੜੀ ਹੈ? Gold cost. ਠੀਕ ਹੈ, ਗੋਲਡ ਕੋਸਟ ਮੰਜ਼ਿਲ ਹੈ, ਪਰ ਇੱਕ ਇੱਕ ਘੰਟਾ, ਇੱਕ ਇੱਕ ਜਿਹੜਾ ਸਾਡਾ ਮਿੰਟ ਹੋਣਾ ਰਾਹ ਦਾ, ਜਰਨੀ ਸਾਡੀ, ਉਹਨੂੰ ਇੰਜੋਏ ਕਰਾਂਗੇ। ਹੁਣ ਜਿਹੜੇ ਬੰਦੇ ਨੂੰ ਜਰਨੀ ਇੰਜੋਏ ਕਰਨੀ ਆ ਗਈ ਨਾ, ਉਹਦਾ ਇੰਜੋਏ ਘਰੋਂ ਹੀ ਸਟਾਰਟ ਹੋ ਗਿਆ, ਬਸ ਸ਼ੁਰੂ ਕਰ ਲਿਆ ਉਹਨੇ। ਉਹ ਅੱਜ ਵਾਲੇ ਵੀ ਤੇਰਾਂ ਚੌਦਾਂ ਪੰਦਰਾਂ ਘੰਟੇ ਇੰਜੋਏ ਕੀਤੇ, ਫਿਰ ਉੱਥੇ ਪਹੁੰਚਿਆ, ਉੱਥੇ ਤੇ ਇੰਜੋਏ ਹੋਇਆ ਹੀ ਸੀ, ਫਿਰ ਵਾਪਸੀ ਨੂੰ ਵੀ ਇੰਜੋਏ ਕਰਾਂਗੇ, ਤੇ ਗੱਲ ਬਣ ਗਈ।
ਤੁਸੀਂ ਸਟਰਗਲ ਨੂੰ ਵੀ ਇੰਜੋਏ ਜਦੋਂ ਕਰਦੇ ਆ ਨਾ, ਫਿਰ ਨਜ਼ਾਰਾ ਆਉਣ। ਆਪਾਂ ਲਿਆਵਾਂਗੇ ਗੱਲ ਕੈਂਪ ਤੇ ਹੀ ਵਾਪਸ। ਹੁਣ ਇੱਕ ਬੰਦਾ ਹੈ ਜਿਹੜਾ ਕਹਿੰਦਾ ਡੌਲੇ ਨਿਕਲਣਗੇ ਨਾ ਬੜਾ ਆਨੰਦ ਆਏਗਾ, ਪਰ ਇੱਕ ਬੰਦਾ ਜਿਹੜਾ ਜਿੰਮ ਨੂੰ ਇੰਜੋਏ ਕਰਦਾ, ਜਿੰਮ ਕਰ ਰਹੇ ਆ ਉਹਦੇ 'ਚ ਹੀ ਇੰਜੋਏ। ਜਿੱਦਣ ਡੌਲੇ ਨਿਕਲਣਗੇ ਉਹ ਤੇ ਬਾਅਦ 'ਚ ਵੇਖਾਂਗੇ, ਪਰ ਜਿੰਮ ਕਰਨ ਵਿੱਚ ਮੈਨੂੰ ਫੀਲ ਆ ਰਹੀ ਹੈ, ਮੇਰਾ ਇਹਦੇ 'ਚ ਜੀ ਲੱਗਦਾ। ਜਿੰਮ 'ਚ ਆ ਜਾਂਦਾ ਨਾ, ਮੇਰਾ ਮਨ ਖੁਸ਼ ਹੋ ਜਾਂਦਾ ਵੀ ਚਲੋ ਜੀ ਹੁਣ ਹੁਣ ਇਸੇ ਤਰ੍ਹਾਂ ਅਸੀਂ ਮਾਈਂਡ ਸੈੱਟ ਹੋ ਜਾਏਗਾ, ਇਹ ਤੇ ਗੱਲ ਬਾਅਦ 'ਚ ਹੈ, ਪਰ ਜਿਹੜਾ ਕਰ ਰਹੇ ਆ ਨਾ, ਜਰਨੀ ਚੱਲ ਰਹੀ ਹੈ ਜਿਹੜੀ, ਇਹਨੂੰ ਵੀ ਇੰਜੋਏ ਕਰੋ। ਜਰਨੀ ਨੂੰ ਇੰਜੋਏ ਇਦਾਂ ਕਰੋ ਵੀ ਯਾਰ ਪੰਦਰਾਂ ਮਿੰਟ ਬਹਿਣ ਵਾਲੇ ਬੰਦੇ ਨਹੀਂ ਸੀ ਅੱਧਾ ਘੰਟਾ ਬੈਠ ਲੈਂਦੇ, ਲੈ ਪੰਤਾਲੀ ਮਿੰਟ, ਘੰਟਾ, ਡੇਢ ਘੰਟਾ ਵੀ ਮੈਂ ਬੈਠਾ ਰਿਹਾ, ਹੱਦ ਹੋ ਗਈ, ਕਿਆ ਬਾਤ ਹੈ। ਇਹ ਹੋ ਗਈ ਤੁਸੀਂ ਜਰਨੀ ਨੂੰ ਇੰਜੋਏ ਕਰ ਰਹੇ ਹੋ। ਅੱਜ ਕਿੰਨਾ ਵਧੀਆ ਸੀ, ਕੱਲ੍ਹ ਨਾਲੋਂ, ਪਰਸੋਂ ਨਾਲੋਂ, ਚੌਥ ਨਾਲੋਂ ਕੱਲ੍ਹ ਪਰਸੋਂ ਵਧੀਆ ਸੀ, ਪਰਸੋਂ ਨਾਲੋਂ ਕੱਲ੍ਹ ਵਧੀਆ ਸੀ, ਕੱਲ੍ਹ ਨਾਲੋਂ ਅੱਜ ਵਧੀਆ। ਉਹ ਜਿਹੜੀ ਰਾਹ ਹੈ ਨਾ, ਉਹਨੂੰ ਮੰਨਣ ਲੱਗ ਜਾਓ, ਉਹਦਾ ਫਿਰ ਸਵਾਦ ਆਉਣ ਲੱਗ ਜਾਂਦਾ। ਉਹ ਤੇ ਜਿੱਦਣ ਮਿਲੇਗਾ ਮਿਲੇਗਾ। ਮੈਂ ਜਦੋਂ ਵੀ ਸਫ਼ਰ ਕਰਦਾ, ਪਿੱਛੇ ਬੈਠਣਾ ਪੈਂਦਾ ਕਈ ਵਾਰੀ, ਗੱਡੀਆਂ ਇਦਾਂ ਦੀਆਂ ਨੇ, ਪਰ ਮੈਂ ਟਰਾਈ ਇਹ ਕਰਦਾ ਮੈਂ ਅੱਗੇ ਬੈਠਣਾ। ਅੱਗੇ ਬਹਿਣ ਦੇ ਨਾਲ ਤੁਸੀਂ ਫਿਰ ਮੈਂ ਵੇਖਦਾ ਹੁੰਨਾ ਇੱਥੇ ਤੇ ਘੱਟ, ਇੱਥੇ ਮੈਂ ਪਿੱਛੇ ਬਹਿ ਕੇ ਰਾਜੀ ਹਾਂ, ਕਿਉਂਕਿ ਇੱਥੇ ਤਾਂ ਗੱਡੀਆਂ ਹੀ ਦਿਸਣੀਆਂ ਨੇ, ਇੱਥੇ ਸਟੋਰੀਆਂ ਘੱਟ ਦਿਖਦੀਆਂ। ਪਰ ਇੰਡੀਆ ਵਿੱਚ ਜਦੋਂ ਮੈਂ ਜਾਂਦਾ ਨਾ, ਮੈਂ ਸੱਚੀ ਸ਼ਹਿਰ ਲੰਘਣਾ ਹੁੰਦਾ, ਮੈਂ ਹੁੰਦਾ ਮੈਂ ਅੱਗੇ ਬੈਠਾ, ਫਿਰ ਮੈਂ ਫੋਨ ਨਹੀਂ ਵੇਖਦਾ ਗੱਡੀ 'ਚ ਜਾਂਦਾ, ਫੋਨ ਮੈਂ ਪੱਕਾ ਫੜਾ ਦਿੰਦਾ ਵੀ ਮੈਂ ਹੁਣ ਨਹੀਂ, ਮੈਂ ਵੇਖੂੰਗੀ ਵੀ ਬੰਦਾ ਜਾ ਰਿਹਾ ਹੈ, ਉਹ ਇੱਕ ਸਟੋਰੀ ਹੈ ਇੱਕ, ਉਹਦੇ ਕੋਲ ਇੱਕ ਟਿਫਨ ਹੈ, ਉਹ ਕੰਮ ਤੋਂ ਆਇਆ, ਉਹਨੇ ਛੋਟਾ ਜਿਹਾ ਇੱਕ ਲਿਫਾਫਾ ਸਬਜ਼ੀ ਦਾ ਟੰਗਿਆ, ਥੋੜ੍ਹਾ ਜਿਹਾ ਬੱਚੇ ਵਾਸਤੇ ਵੀ ਕੁਛ ਖਰੀਦਿਆ ਹੋਇਆ, ਉਹ ਘਰ ਜਾ ਰਿਹਾ, ਕੋਈ ਆ ਰਿਹਾ, ਕਿੰਨੀ ਕਿੰਨੇ ਬੰਦੇ, ਕਿੰਨੀਆਂ ਸਟੋਰੀਆਂ। ਹਰ ਇਨਸਾਨ ਕੋਲ ਇੱਕ ਸਟੋਰੀ ਹੈ, ਹਰ ਇਨਸਾਨ ਆਪਣੇ ਆਪ 'ਚ ਇੱਕ ਕਹਾਣੀ ਹੈ, ਇੱਕ ਪੇਜ ਹੈ, ਉਹ ਇੱਕ ਪੰਨਾ ਹੈ, ਇੱਕ ਕਿਤਾਬ ਹੈ, ਇਹ ਕਹਿ ਸਕਦੇ। ਹਰ ਬੰਦਾ ਆਪਣੇ ਆਪ 'ਚ ਇੱਕ ਕਿਤਾਬ ਹੈ। ਫਿਰ ਉਹਨਾਂ ਪੇਜਾਂ ਨੂੰ ਪੜ੍ਹਨਾ, ਉਹਨਾਂ ਫੇਸਾਂ ਨੂੰ ਪੜ੍ਹਨਾ, ਅਸਲ 'ਚ ਪੇਜ ਪੜ੍ਹਨਾ ਹੁੰਦਾ। ਉਹ ਕਿਸ ਤਰ੍ਹਾਂ ਸੋਚਦੇ ਨੇ, ਕਿਸ ਤਰ੍ਹਾਂ ਚੱਲਦੇ ਨੇ, ਕਿੰਨਾ ਕੁਛ। ਤੇ ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਮੈਨੂੰ ਤੁਸੀਂ ਇੱਕ ਦਿਨ ਸ਼ਹਿਰ 'ਚ ਕਿਸੇ 'ਚ ਛੱਡ ਦਿਓ, ਮੋਚੀ ਨੂੰ ਮਿਲਾਂਗਾ, ਕੰਮ ਕਰਨ ਵਾਲੇ ਨੂੰ, ਢਾਬੇ ਵਾਲੇ ਨੂੰ, ਇੱਕ ਮਹੀਨਾ ਮੇਰੇ ਤੋਂ diwan ਲਵਾਈ ਜਾਓ ਉਹਦੇ ਵਿਸ਼ੇ ਤੇ ਵੀ ਕਿਹੜੇ ਕਿਹੜੇ ਬੰਦਿਆਂ ਨੂੰ ਮਿਲਿਆ ਤੇ ਕੀ ਕੀ ਚੱਲ ਰਿਹਾ ਉਹਨਾਂ ਦੀ ਲਾਈਫ 'ਚ ਔਰ ਕਿੱਦਾਂ ਲੋਕ ਅੱਗੇ ਵੱਧਦੇ ਨੇ। ਜਦੋਂ ਤੁਸੀਂ ਸਿੱਖਣਾ ਚਾਹੁੰਦੇ ਹੋ ਤਾਂ ਕੁਦਰਤ ਤੁਹਾਡਾ ਗੁਰੂ ਬਣ ਜਾਂਦੀ ਹੈ। ਇੰਜੋਏ ਕਰਦੇ ਹੋ ਤੁਸੀਂ ਜਰਨੀ ਨੂੰ, ਜਰਨੀ ਨੂੰ ਇੰਜੋਏ ਕਰਨਾ ਸਿੱਖੋ। ਹਮੇਸ਼ਾ ਮੰਜ਼ਲ ਮਿਲੇਗੀ, ਫਿਰ ਅਸੀਂ ਖੁਸ਼ ਹੋਵਾਂਗੇ। ਅਪ ਖੁਸ਼ੀ ਦੇ ਪੈਮਾਨੇ ਇੱਥੇ ਤੱਕ ਜਿਹੜੀ ਇਹ ਗੱਲ ਹੈ ਨਾ, ਇਹਨੂੰ ਆਪਾਂ ਇਸ ਵਿਸ਼ੇ ਤੇ ਗੱਲ ਆਪਾਂ ਥੋੜ੍ਹੀ ਜਿਹੀ ਹੋਰ ਥੋੜ੍ਹੀ ਜਿਹੀ ਅੱਗੇ ਕਰ ਲੈਂਦੇ ਹਾਂ, ਫਿਰ ਅੱਗੇ ਮੈਂ ਇਸ ਵਿਸ਼ੇ ਤੇ ਗੱਲ ਕਰਦਾ ਵੀ ਜਿਹੜਾ ਸਾਡਾ ਹੁਣ ਇਹ ਸਟਰਗਲ ਹੈ ਨਾ, ਇਹਨੂੰ ਇੰਜੋਏ ਕਰੀਏ। ਗੋਲ ਲਾਈਫ ਵਿੱਚ ਹੋਣਾ ਚਾਹੀਦਾ ਵੀ ਇੱਥੇ ਪਹੁੰਚਾਂਗੇ, ਚੱਲ ਕੋਈ ਨਹੀਂ ਇੱਕ ਦਿਨ ਇੱਥੇ ਜਾਵਾਂਗੇ, ਪਰ ਹੁਣ ਵੀ ਕਿਹੜਾ ਔਖੇ ਆ। ਜਿੱਦਣ ਘਰ ਆਪਣਾ ਬਣਾਵਾਂਗੇ ਵਧੀਆ ਹੈ, ਪਰ ਹੁਣ ਵੀ ਮੈਂ ਕਿਰਾਇਆ ਦਿੱਤਾ ਨਾ, ਹਾਇਰ ਕੀਤਾ ਹੋਇਆ, ਮੈਂ ਮੈਂ ਰੈਂਟ ਦਿੱਤਾ। ਅੱਜ ਤੇ ਮੇਰਾ, ਮੈਂ ਸੁੱਤਾ ਇੱਥੇ, ਅੱਜ ਤੇ ਕੋਈ ਨਹੀਂ ਵੜ ਸਕਦਾ, ਮੈਂ ਇੱਥੇ ਬੈਠਾ ਜਿੰਨੇ ਚਿਰ ਇੱਥੇ ਤੇ ਤੁਹਾਡੇ ਤੇ ਸਿਸਟਮ ਹੈ ਕਿ ਕਿਰਾਏ ਦਾ ਜਿੰਨਾ ਲਿਖਤਾ ਮਾਲਕ ਵੀ ਨਹੀਂ ਵੜ ਸਕਦਾ। ਅੱਜ ਤਾਂ ਮੇਰਾ ਹੈ ਨਾ ਇਹ, ਅੱਜ ਤਾਂ ਮੈਂ ਇੰਜੋਏ ਕਰਾਂ। ਬਾਥਰੂਮ ਵਧੀਆ ਹੈ, ਸੈਟਅਪ ਵਧੀਆ ਹੈ, ਉਹਦਾ ਆਨੰਦ ਲਓ, ਗਰਮ ਪਾਣੀ ਛੱਡੋ, ਫੁਹਾਰੇ ਦੇ ਥੱਲੇ ਬਹਿ ਜਾਓ, ਆਹਾ ਹਾ ਹਾ ਹਾ, ਆਨੰਦ ਆ ਰਿਹਾ। ਪਰ ਹੋ ਕੀ ਰਿਹਾ, ਦਿਮਾਗ 'ਚ ਕੀ ਚੱਲ ਰਿਹਾ? ਆਪਣਾ ਥੋੜ੍ਹਾ ਯਾਰ, ਇਹ ਇਹ ਆਪਣਾ ਥੋੜ੍ਹਾ। ਹੁਣ ਮੰਨ ਲਓ ਮੇਰੀ ਗੱਡੀ ਵਧੀਆ ਤੇ ਮੈਂ ਉਹਦੇ 'ਚ ਇਕੱਲਾ ਬੈਠਦਾ ਨਹੀਂ, ਚਾਰ ਜਣੇ ਬੈਠਦੇ ਨੇ। ਪਰ ਹੁਣ ਬੰਦੇ ਦੇ ਮੰਨਣ ਤੇ ਹੈ, ਇੱਕ ਕਹਿ ਰਿਹਾ, ਇੱਕ ਫੀਲ ਨਾਲ ਬੈਠਾ, ਮੇਰੀ ਗੱਡੀ ਹੈ। ਬਹਿੰਦਾ ਦੂਜਾ ਵੀ ਰੋਜ਼ ਹੀ ਹੈ, ਹਰ ਰੋਜ਼ ਬਹਿੰਦਾ, ਈਵਨ ਕਿ ਜ਼ਿਆਦਾ ਬੈਠਦਾ ਮੇਰੇ ਨਾਲੋਂ, ਜ਼ਿਆਦਾ ਬਹਿਣਾ ਗੱਡੀ 'ਚ ਉਸ 'ਚ। ਹੁਣ ਜਿਹੜਾ ਡਰਾਈਵ ਕਰਦਾ ਉਹਨੇ ਤੇ ਲੈ ਕੇ ਵੀ ਜਾਣੀ ਗੱਡੀ, ਧੁਆਣ ਵੀ ਲੈ ਕੇ ਜਾਣੀ, ਪੈਟਰੋਲ ਵੀ ਪਵਾਉਣਾ, ਕੰਮ ਤੇ ਵੀ ਜਾਣੀ, ਕਦੇ ਕਦੇ ਲੰਬੇ ਲੰਬੇ ਸਫ਼ਰਾਂ ਤੇ ਜਾਣੀ ਹੈ। ਪਰ ਮੰਨਣ ਤੇ ਹੈ ਮੇਰੀ ਨਹੀਂ। ਉਹ ਸਫ਼ਰ ਹੋਰ ਤਰ੍ਹਾਂ ਕਰਦਾ, ਇੱਕ ਕਹਿੰਦਾ ਮੇਰੀ ਹੈ, ਉਹ ਸਫ਼ਰ ਹੋਰ ਤਰ੍ਹਾਂ ਕਰਦਾ। ਪਰ ਜਿਹੜਾ ਮੇਰੀ ਮੰਨ ਕੇ ਅਟੈਚਮੈਂਟ, ਉਹਦੀ ਟੈਨਸ਼ਨ, ਉਹ ਵੇਖੀ ਕਿਤੇ ਮਾਰ ਨਾ ਦਈਂ ਓਏ, ਉਹ ਵੇਖੀ ਕਿਤੇ ਕਿਤੇ ਲੱਗ ਨਾ ਜਾਵੇ, ਉਹਦੀਆਂ ਆਪਣੀਆਂ ਪ੍ਰੋਬਲਮਾਂ ਨੇ। ਤੇ ਜਿਹੜਾ ਚਲਾ ਰਿਹਾ ਠੀਕ ਹੈ ਮੇਰੀ ਨਹੀਂ, ਪਰ ਜਿਹੜਾ ਡਰਾਈਵ ਕਰਨ ਦਾ ਨਜ਼ਾਰਾ ਹੈ ਉਹ ਉਹੀ ਲੈ ਰਿਹਾ, ਸਵਾਦ ਉਹਨੂੰ ਆ ਰਿਹਾ ਕਿੰਨਾ ਵੀ ਐਡੀ ਵੱਡੀ ਗੱਡੀ ਮੈਂ ਡਰਾਈਵ ਕਰ ਰਿਹਾ, ਮੈਂ ਇੰਜੋਏ ਕਰ ਰਿਹਾ ਡਰਾਈਵਿੰਗ, ਮੈਨੂੰ ਸ਼ੌਂਕ ਸੀ ਤੇ ਮੈਂ ਗੱਡੀ ਇੰਜੋਏ ਕਰ ਰਿਹਾ। ਉਹ ਉਧਰ ਨੂੰ ਫੋਕਸ ਕਰ ਲਵੇ, ਜੋ ਉਹਨੂੰ ਮਿਲਿਆ ਉਹ ਉਹਨੂੰ ਇੰਜੋਏ ਕਰੇ।
ਪਰ ਪ੍ਰੋਬਲਮ ਪਤਾ ਕੀ ਹੈ, ਅਸੀਂ ਉਹ ਸਫ਼ਰ ਹੀ ਇੰਜੋਏ ਨਹੀਂ ਕਰਦੇ। ਇੱਕ ਚੀਜ਼ ਹੈ, ਮੇਰੀ ਹੋਵੇ ਨਾ ਗੱਲ ਫੇਰ ਬਣੇ, ਉਹ ਸੈੱਟ ਮਾਈਂਡ ਸੈੱਟ ਇਦਾਂ ਦਾ ਕੀਤਾ ਹੋਇਆ। ਸੋ ਅਸਲ ਦੇ ਵਿੱਚ ਲਾਈਫ ਸੈੱਟ ਉਦਣ ਹੀ ਹੈ ਜਿੱਦਣ ਮਾਈਂਡ ਸੈੱਟ। ਜਿੱਥੇ ਮਾਈਂਡ ਸੈੱਟ ਉੱਥੇ ਲਾਈਫ ਸੈੱਟ। ਕਲਗੀਆਂ ਵਾਲੇ ਪਾਤਸ਼ਾਹ ਕੰਡਿਆਂ ਤੇ ਮਾਈਂਡ ਸੈੱਟ, ਉੱਥੇ ਵੀ ਲਾਈਫ ਸੈੱਟ। ਛੱਪਰੀ 'ਚ ਮਾਈਂਡ ਸੈੱਟ, ਉੱਥੇ ਵੀ ਲਾਈਫ ਸੈੱਟ। ਤੇ ਜੇ ਨਾ ਲਾਈਫ ਸੈੱਟ ਇਸ ਇਹਦੇ ਤੇ ਵਰਕ ਕੀਤਾ, ਮੈਲ ਵੀ ਹੋ ਜਾਏਗਾ, ਸਭ ਕੁਝ ਹੋ ਜਾਏਗਾ। ਮੈਂ ਸੱਚਮੁੱਚ ਇਦਾਂ ਦੇ ਲੋਕਾਂ ਨੂੰ ਮਿਲਿਆ ਜਿਨ੍ਹਾਂ ਦੇ ਘਰਾਂ 'ਚ ਹੈਲੀਕਾਪਟਰ ਖੜੇ, ਚਲੋ ਭਾਈ ਸਾਹਿਬ ਸੈਰ ਕਰਾਈਏ, ਤੇ ਬਾਅਦ 'ਚ ਜਦੋਂ ਗੱਲ ਤੁਰਦੀ ਏ ਬਹਿ ਕੇ, ਬੜੇ ਦੁਖੀ ਆ ਜੀ, ਕੀ ਹੋਇਆ? ਆ ਬਾ ਮੁੰਡਾ ਆਪਣੀਆਂ ਮਰਜ਼ੀਆਂ ਜਿਹੀਆਂ ਕਰੀ ਜਾਂਦਾ ਹੈ, ਆ ਇਦਾਂ ਹੋਇਆ ਪਿਆ, ਹੈਲੀਕਾਪਟਰ ਉੱਪਰ ਖੜਾ ਤੇ ਪੈਸਾ ਇੰਨਾ ਕਿ ਆਈਡੀਆ ਹੀ ਨਹੀਂ। ਜਦੋਂ ਜ਼ਮੀਨਾਂ ਪੁੱਛੀਏ ਵੀ ਕਿੰਨੀ ਹੈ ਭਲਾ, ਇਹ ਸਭ ਡੈਡੀ ਸਾਢੇ ਚੌਦਾਂ ਹਜ਼ਾਰ ਇਹ ਕਿੱਲਾ ਹੈ ਕਿ ਪੰਦਰਾਂ ਹੈ, ਇੱਦਾਂ ਹੋ ਰਿਹਾ। ਉਹ ਪੰਜ ਸੌ ਕਿੱਲਾ ਆਪਾਂ ਹੋ ਗਿਆ, ਮਤਲਬ ਇੱਦਾਂ ਗੱਲ ਚੱਲਦੀ ਉਹਨਾਂ 'ਚ। ਇੰਨੇ ਸਿਰੇ ਅਮੀਰ ਤੱਕ ਬੰਦੇ ਹੁੰਦੇ ਨੇ। ਪਰ ਜਦੋਂ ਤੁਸੀਂ ਇਹਦੇ ਤੇ ਵਰਕ ਨਾ ਕੀਤਾ, ਇਹਨੂੰ ਨਾ ਸਮਝਿਆ, ਫਿਰ ਗੱਲ ਨਹੀਂ ਬਣਦੀ। ਤੇ ਗੁਰੂ ਸਾਹਿਬ ਕਹਿੰਦੇ ਆ ਕਿਸੇ ਕੋਲ ਕੁਛ ਹੈ, ਕਿਸੇ ਕੋਲ ਕੁਛ, ਸਾਡੇ ਕੋਲ ਨਾਮ ਹੈ, ਇਹਨੂੰ ਨਹੀਂ ਛੱਡਣਾ ਅਸੀਂ, ਇਹਦੇ ਨਾਲ ਅਸੀਂ ਸਾਡੀ ਲਾਈਫ ਚੱਲਦੀ ਹੈ। ਨਿਯਮ ਨਾ ਜਾਂ ਭੁੱਲ ਜੀ ਕਿਤੇ ਜ਼ਿੰਦਗੀ ਜਿਉਣ ਦਾ, ਨਹੀਂ ਤੇ ਤੇਰੇ ਨਾਲ ਇਹ ਬਣਨਾ ਵੀ ਤੂੰ, ਤੇਰਾ ਹਾਲ ਇਹ ਬਣਨਾ, ਅੰਤਕਾਲ ਜੋ ਲక్ష్ਮੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ। ਅੰਤ ਸਮੇਂ ਤੱਕ, ਅੰਤਕਾਲ ਅੰਤ ਸਮੇਂ ਤੱਕ ਜੇ ਮਾਇਆ ਹੀ ਮਟੀਰੀਅਲ ਹੀ ਤੇਰੇ ਦਿਮਾਗ 'ਚ ਰਿਹਾ ਨਾ, ਤੇ ਭੁੱਲ ਜਾ ਤੂੰ ਬੰਦਾ ਸੀ। ਸਰਪ ਜੋਨ ਵੱਲ ਵੱਲ ਔਤਰੈ, ਤੂੰ ਤੇ ਮੁੜ ਮੁੜ ਕੇ ਸੱਪ ਹੀ ਬਣਿਆ ਰਿਹਾ। ਤੇਰੀ ਬਿਰਤੀ ਜਿਹੜੀ ਸੀ ਉਹ ਇਦਾਂ ਦੀ ਹੋਈ ਸੀ, ਮੁੜ ਮੁੜ ਕੇ ਤੂੰ ਉੱਥੇ ਹੀ ਆ ਡਿੱਗਦਾ ਸੀ, ਮੁੜ ਮੁੜ ਕੇ ਉੱਥੇ ਹੀ ਆ ਡਿੱਗਦਾ ਸੀ, ਮੁੜ ਮੁੜ ਕੇ ਉੱਥੇ ਹੀ ਆ ਡਿੱਗਦਾ ਸੀ। ਭੁੱਲ ਜਾ ਤੂੰ ਵੀ ਬੜੀ ਨਜ਼ਾਰੇ ਲਏ ਐ। ਅੰਤਕਾਲ ਜੋ ਲੜਕੇ ਸਿਮਰੈ ਐਸੀ ਚਿੰਤਾ ਮਹਿ ਜੇ ਮਰੇ, ਉਸੇ ਚਿੰਤਨ ਵਿੱਚ ਮਰਦਾ ਰਿਹਾ ਨਾ, ਮਰਦਾ ਰਿਹਾ ਧੀਆਂ ਪੁੱਤਾਂ ਤੇ, ਫਿਰ ਭੁੱਲ ਜਾ ਤੂੰ ਬੰਦਾ ਸੀ। ਸੂਕਰ ਜੋਨ ਵਲ ਵਲ ਉਤਰੈ, ਮੁੜ ਮੁੜ ਕੇ ਸੂਰ ਹੀ ਸੀ ਸਾਰੀ ਜ਼ਿੰਦਗੀ। ਉਹਨੂੰ ਆਪਣੇ ਉਹ ਅਠਾਰਾਂ ਅਠਾਰਾਂ ਹੁੰਦੇ ਨੇ, ਉਹਨਾਂ ਤੋਂ ਬਿਨਾਂ ਹੋਰ ਕੁਛ ਦਿਸਦਾ ਹੀ ਨਹੀਂ ਹੁੰਦਾ। ਔਰ ਕਈ ਬੰਦੇ ਇੱਦਾਂ ਦੇ ਨੇ, ਇੰਨੇ ਮੋਹ 'ਚ ਫਸੇ ਐ, ਉਹਨਾਂ ਨੂੰ ਹੋਰ ਕੁਛ ਨਹੀਂ ਦਿਸਦਾ ਹੁੰਦਾ, ਇੱਕੋ ਹੀ ਦਿਮਾਗ 'ਚ ਉੱਥੇ ਹੀ ਦਿਮਾਗ ਘੁੰਮਦਾ ਰਹਿੰਦਾ, ਮੁੜ ਮੁੜ ਕੇ ਮੁੜ ਮੁੜ ਕੇ ਉੱਥੇ ਹੀ ਮੁੜ ਮੁੜ ਆਉਂਦੇ ਨੇ ਵਲ ਵਲ। ਸਾਡੇ ਪਾਕਿਸਤਾਨੀ ਬੋਲੀ 'ਚ ਬੋਲਦੇ ਨੇ, ਬੜਾ ਵਲਾ ਪੈ ਗਿਆ, ਬੜਾ ਵਲ ਪੈ ਗਿਆ, ਬੜਾ ਵੱਡਾ ਮੋੜ, ਵਲ ਵਲ ਕੇ ਆਏ, ਮਤਲਬ ਮੁੜ ਮੁੜ ਕੇ ਆਏ, ਵਲ ਵਲ ਕੇ ਆਉਣਾ, ਮੁੜ ਮੁੜ ਕੇ ਉੱਥੇ ਹੀ ਆ ਜਾਂਦਾ, ਮੁੜ ਮੁੜ ਕੇ ਫੇਰ ਉੱਥੇ ਹੀ, ਮੁੜ ਮੁੜ ਕੇ ਫੇਰ ਉੱਥੇ ਹੀ, ਮੁੜ ਮੁੜ ਕੇ ਫੇਰ ਉੱਥੇ ਹੀ। ਕਈਆਂ ਨੂੰ ਤੁਸੀਂ ਮੋਹ ਦੇ ਚਿੱਕੜ ਚੋਂ ਕੱਢਣ ਦੀ ਵੀ ਟਰਾਈ ਕਰੋਗੇ, ਉਹਨਾਂ ਨੇ ਫੇਰ ਉੱਥੇ ਹੀ ਜਗੜਾ ਡਿੱਗਣਾ, ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ। ਤਾਂ ਕਰਕੇ ਹਰੀ ਬਾਈ ਗੋਬਿੰਦ ਨਾਮ ਮਤ ਬਿਸਰੈ, ਤੂੰ ਨਿਯਮ ਨਾ ਭੁੱਲ ਜੀ ਕਿਤੇ, ਜ਼ਿੰਦਗੀ ਜਿਉਣ ਦਾ ਨਿਯਮ ਨਾ ਭੁੱਲ ਜੀ, ਨਹੀਂ ਤੇ ਤੂੰ ਸੱਪ ਹੀ ਬਣਿਆ ਰਹਿਣਾ। ਵੇਖਣ ਨੂੰ ਇਨਸਾਨ ਬਿਰਤੀ ਸੱਪ ਦੀ, ਵੇਖਣ ਨੂੰ ਇਨਸਾਨ ਬਿਰਤੀ ਸੂਰ ਦੀ, ਵੇਖਣ ਨੂੰ ਇਨਸਾਨ ਬਿਰਤੀ ਵੇਸ਼ਵਾ ਦੀ। ਕਿਉਂਕਿ ਇਹ ਇਹ ਸ਼ਬਦ ਵਿੱਚ ਆਉਂਦਾ ਨਾ ਵੀ ਅੰਤਕਾਲ ਜੋ ਇਸਤਰੀ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਵੇਸ਼ਵਾ ਜੋਨ ਵਲ ਵਲ ਔਤਰੈ। ਜਿਹੜਾ ਅੰਤ ਸਮੇਂ ਤੱਕ ਕਾਮ 'ਚ ਹੀ ਜਿਹਦਾ ਧਿਆਨ ਡੁੱਬਿਆ ਰਹਿੰਦਾ ਵੀ ਇੱਕ ਵਿਆਹ ਤੇ ਹੋ ਗਿਆ ਹੁਣ, ਪਰ ਉਹ ਵੀ ਇਸਤਰੀ, ਉਹ ਵੀ ਹੈ, ਉਹ ਵੀ ਉਹ ਵੀ ਦਿਮਾਗ ਉਹਦੇ ਦਿਮਾਗ 'ਚ ਇੱਦਾਂ ਹੀ ਚੱਲਦਾ ਰਹਿੰਦਾ। ਕਹਿੰਦੇ ਫਿਰ ਇਹ ਬੰਦਿਆਂ ਵਾਲੀ ਜ਼ਿੰਦਗੀ ਤਾਂ ਨਹੀਂ ਜੀਵੀ ਹੈ ਨਾ ਇਹਨੇ, ਇਹਦਾ ਇਹਦੇ ਤੇ ਇੱਕ ਵੇਸ਼ਵਾ ਵਾਲਾ ਹੀ ਸੁਭਾਅ ਸੀ, ਬਿਰਤੀ ਸੀ ਵੇਸ਼ਵਾ। ਕਿਉਂਕਿ ਇਹ ਸ਼ਬਦ ਵਿੱਚ ਵੇਸ਼ਵਾ ਜੂਨ ਦੀ ਗੱਲ ਨਹੀਂ ਹੋ ਰਹੀ, ਕਿਉਂਕਿ ਵੇਸ਼ਵਾ ਦੀ ਜੂਨੀ ਨਹੀਂ ਹੁੰਦੀ, ਉਹ ਤੇ ਇੱਕ ਔਰਤ ਹੁੰਦੀ ਹੈ, ਬਿਰਤੀ ਹੁੰਦੀ ਹੈ। ਇਹਦੇ 'ਚ ਬਿਰਤੀਆਂ ਦੀ ਸ਼ਬਦ ਵਿੱਚ ਗੱਲ ਹੋ ਰਹੀ ਹੈ ਵੀ ਬਿਰਤੀ ਜਿਹੜੀ ਸੀ ਉਹਦੀ ਵੇਸ਼ਵਾ ਦੀ ਸੀ। ਜਿਵੇਂ ਵੇਸ਼ਵਾ ਵੇਟ ਕਰਦੀ ਵੀ ਇੱਕ ਗਾਹਕ ਆਇਆ, ਦੂਜਾ ਆਵੇ, ਤੀਜਾ ਆਵੇ, ਚੌਥਾ ਆਵੇ। ਕਹਿੰਦੇ ਚੰਗਾ ਭਲਾ ਬੰਦਾ ਕਦੇ ਉਹਦੇ ਤੇ ਮਨ, ਕਦੇ ਉਹਦੇ ਤੇ ਮਨ, ਕਦੇ ਉਹਦੇ ਤੇ ਮਨ, ਕਹਿੰਦੇ ਵੇਸ਼ਵਾ ਹੀ ਸੀ ਫਿਰ ਇਹ, ਮੁੜ ਮੁੜ ਕੇ ਉੱਥੇ ਹੀ ਆ ਜਾਂਦਾ ਸੀ। ਇਸ ਕਰਕੇ ਜ਼ਿੰਦਗੀ ਜਿਉਣ ਦਾ ਭਾਈ ਨਿਯਮ ਨਾ ਭੁੱਲ ਜੀ। ਇਸੇ ਵਿੱਚ ਹੀ ਆਉਂਦਾ ਅੰਤਕਾਲ ਜੋ ਲੜਕੇ, ਅੰਤਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮਹਿ ਜੇ ਮਰੈ, ਪ੍ਰੇਤ ਜਾਂ ਜੋਨ ਵਲ ਵਲ ਉਤਰੈ। ਕਹਿੰਦੇ ਫਿਰ ਮੁੜ ਮੁੜ ਕੇ ਪ੍ਰੇਤ ਹੀ ਬਣਿਆ ਰਿਹਾ। ਸੁਣਿਆ ਵੀ ਪ੍ਰੇਤ ਘਰਾਂ ਚੋਂ ਚਿੰਬੜਦੇ ਆ, ਕਹਿੰਦੇ ਤੇਰਾ ਵੀ ਧਿਆਨ ਘਰ 'ਚ ਹੀ ਰਹਿੰਦਾ ਹਰ ਵੇਲੇ, ਮਾੜਾ ਮੋਟਾ ਹੋਰ ਵੀ ਸੋਚ ਲੈ ਕੁਛ, ਉੱਥੇ ਹੀ ਮੁੜ ਮੁੜ ਕੇ ਗੇੜੇ ਕੱਢੀ ਜਾਂਦਾ। ਸੋ ਮੈਂ ਕਹਿਣਾ ਕੀ ਚਾਹ ਰਿਹਾ, ਨਿਯਮ ਸਮਝੀਏ ਜ਼ਿੰਦਗੀ ਜਿਉਣ ਦਾ, ਨਿਯਮ ਮਿਲ ਜੇ ਸਾਨੂੰ, ਨਹੀਂ ਤੇ ਟੈਕਨੀਕ ਆ ਗਈ ਸਾਨੂੰ, ਬਸ ਨਜ਼ਾਰਾ ਆ ਗਿਆ, ਸਾਨੂੰ ਸਮਝ ਆ ਗਈ ਵੀ ਹਾਂ ਇੱਥੇ ਆਹ ਮੈਸੇਜ ਦੇਣਾ। ਹੁਣ ਸਾਰਿਆਂ ਦੀ ਆਪਣੀ ਗੱਲ ਕੀ, ਗੱਲ ਤੇ ਠੀਕ ਹੈ ਪਰ ਟਾਈਮ ਤੇ ਚੇਤਾ ਭੁੱਲ ਜਾਂਦਾ। ਬਸ ਇਹੀ ਅਸੀਂ ਚੇਤਾ ਕਰਨਾ, ਮੈਨੂੰ ਚੇਤਾ ਰਵੇ ਵੀ ਇਸ ਵੇਲੇ ਮੈਂ ਆਪਣੇ ਮਾਈਂਡ ਨੂੰ ਮੈਸੇਜ ਕੀ ਦੇਣਾ, ਇਹਨੂੰ ਮੈਂ ਕਿਹੜੇ ਪਾਸੇ ਮੋੜਨਾ। ਜੇ ਸਟੀਅਰਿੰਗ ਮੋੜਨਾ ਨਾ ਨਾ ਆਵੇ ਡਰਾਈਵਰ ਨੂੰ, ਫਿਰ ਤੇ ਵਜਾ ਬਾਜ ਮਾਰ ਦੇਣੀ ਉਹਨੇ ਕਿਤੇ ਨਾ ਕਿਤੇ ਗੱਡੀ। ਮੋੜਨਾ ਆਵੇ ਟਾਈਮ ਤੇ, ਕਿਹੜੇ ਟਾਈਮ ਕਿਹੜਾ ਮੋੜ ਕੱਟਣਾ, ਇਹ ਸਾਨੂੰ ਆਉਣਾ ਚਾਹੀਦਾ। ਤੇ ਜੇ ਸਾਨੂੰ ਇਹ ਆ ਗਿਆ, ਦੁਨੀਆ ਦੇ ਰਾਜੇ ਬਣ ਗਏ ਅਸੀਂ। ਮਾਸਟਰ ਮਾਈਂਡ ਦੇ ਜਦੋਂ ਅਸੀਂ ਮਾਸਟਰ ਬਣ ਗਏ ਤੇ ਗੱਲ ਬਣ ਗਈ। ਤਾਂ ਕਰਕੇ ਜਿੱਦਣ ਅਸੀਂ ਪ੍ਰਾਪਤ ਕਰਾਂਗੇ ਉਹ ਤੇ ਪ੍ਰਾਪਤ ਕਰਾਂਗੇ, ਜਿੱਥੇ ਮਾਈਂਡ ਸੈੱਟ ਕਰ ਲਿਆ ਉੱਥੇ ਹੀ ਲਾਈਫ ਸੈੱਟ ਹੋ ਜਾਇਆ ਕਰੇਗੀ।
ਅੱਜ ਦਾ ਦਿਨ ਹੈ, ਅੱਜ ਮੈਂ ਜੀ ਰਿਹਾ, ਅੱਜ ਦੇ ਵਿੱਚ ਜੀ ਰਿਹਾ, ਅੱਜ ਲਾਈਫ ਸੈੱਟ ਹੈ, ਬਸ ਅੱਜ ਅੱਜ ਚ ਆਓ, ਪ੍ਰੈਜ਼ੈਂਟ ਚ ਆਓ, ਅੱਜ ਨੂੰ ਜੀਣਾ ਸਿੱਖੋ।